ਦੋਇ ਕਰ ਜੋੜ ਕਰੂੰ ਅਰਦਾਸ।
ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਜਿੱਥੇ ਬੁੱਢਾ ਦਲ ਪਬਲਿਕ ਸਕੂਲ ਦੇ ਸਾਡੇ ਪਿਆਰੇ ਬੱਚੇ ਤੇ ਸਾਰੇ ਹੀ ਟੀਚਰ ਸਾਹਿਬਾਨ, ਬੁੱਢਾ ਦਲ ਪਬਲਿਕ ਸਕੂਲ ਦੀ ਮੈਨੇਜਮੈਂਟ, ਨਾਲ ਹੀ ਸਾਡੇ ਪੰਜਾਬ ਦੇ ਸੀ ਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਦੇ ਸਿਸਟਰ ਵੀ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਜਿਹੜੇ ਹੈ ਮਦਰ ਇਨ ਲਾਜ਼, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਨਾਲ ਹੀ ਜਿੱਥੇ ਬੁੱਢਾ ਦਲ ਪਬਲਿਕ ਸਕੂਲ ਦੇ ਪ੍ਰਿੰਸੀਪਲ, ਸਮਾਣਾ ਦੇ ਪ੍ਰਿੰਸੀਪਲ ਤੇ ਜੂਨੀਅਰ ਵਿੰਗ ਦੇ ਮੈਡਮ, ਉਹ ਵੀ ਇੱਥੇ ਆਪਣੀ ਸੇਵਾ ਨਿਭਾ ਰਹੇ ਨੇ। ਤੇ ਨਾਲ ਹੀ ਜਿੱਥੇ ਸਾਡੇ ਬਹੁਤ ਸਤਿਕਾਰਯੋਗ ਬਾਬਾ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਬਾਬਾ ਹਰਜੀਤ ਸਿੰਘ ਜੀ ਯੂਕੇ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕ ਅਨੁਸਾਰ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜਿੱਥੇ ਸਾਡੇ ਸਤਿਕਾਰਯੋਗ ਸਾਡੇ ਸਾਰੇ ਹੀ ਜਿੱਥੇ ਬੱਚੇ ਬੁੱਢਾ ਦਲ ਪਬਲਿਕ ਸਕੂਲ ਦੇ, ਜਿਨ੍ਹਾਂ ਨੇ ਬਹੁਤ ਹੀ ਵੈਰਾਗਮਈ ਤੇ ਸੁੰਦਰ ਜਿਹੜਾ ਸ਼ਬਦ ਪੜ੍ਹ ਕੇ, ਉੱਥੇ ਹੀ ਸਾਡੇ ਜਿਹੜੇ ਟੀਚਰ ਹੈ ਬੁੱਢਾ ਦਲ ਪਬਲਿਕ ਸਕੂਲ ਦੇ ਹੈੱਡ ਨੇ, ਤੇ ਉਹਨਾਂ ਨੇ ਵੀ ਉਹਨਾਂ ਨੇ ਵੀ ਬੱਚਿਆਂ ਨੂੰ ਬਹੁਤ ਵਧੀਆ ਤਿਆਰੀ ਕਰਵਾਈ। ਜਿੱਥੇ ਕੱਲ੍ਹ ਬੁੱਢਾ ਦਲ ਪਬਲਿਕ ਸਕੂਲ ਸਮਾਣਾ ਦੇ ਵਿੱਚ ਬਹੁਤ ਵੱਡੇ ਪ੍ਰੋਗਰਾਮ ਕਰਵਾਏ ਗਏ ਤੇ ਅੱਜ ਬੁੱਢਾ ਦਲ ਪਬਲਿਕ ਸਕੂਲ ਜਿਹੜਾ ਉਹ ਪਟਿਆਲਾ ਦੇ ਵਿੱਚ ਆਪਾਂ ਇਹ ਸਾਰੇ ਪ੍ਰੋਗਰਾਮ ਜਿਹੜੇ ਹੈ, ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਬੁੱਢਾ ਦਲ ਪਬਲਿਕ ਸਕੂਲ ਦੇ ਜਿੰਨੇ ਵੀ ਸਾਡੇ ਬੱਚੇ ਨੇ, ਇਹ ਸੀਨੀਅਰ ਵਿੰਗ ਹੈ ਤੇ ਜੂਨੀਅਰ ਵਿੰਗ ਦੇ ਵਿੱਚ ਵੀ ਆਪਾਂ ਗੁਰੂ ਸਾਹਿਬ ਕਿਰਪਾ ਕਰਨਗੇ, ਬਹੁਤ ਜਲਦੀ ਉੱਥੇ ਛੋਟੇ ਬੱਚਿਆਂ ਨੂੰ ਵੀ ਜਿਹੜਾ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ ਜਾਣਾ ਹੈ। ਜਿੱਥੇ ਪ੍ਰੋਗਰਾਮ ਜਿਹੜਾ Budha Dal Panjwan Takht ਤੇ ਲਾਈਵ, ਉੱਥੇ ਹੀ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਤੇ ਇੱਕ ਹੋਰ ਚੈਨਲ ਹੈ ਜਿਹਦੇ ਤੇ ਇਹ ਪ੍ਰੋਗਰਾਮ ਜਿਹੜਾ ਲਾਈਵ ਦਿਖਾਇਆ ਜਾ ਰਿਹਾ ਹੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਅੱਜ ਜਿਹੜਾ ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੀ ਸ਼ਹੀਦੀ ਨੂੰ ਹੋਇਆਂ ਸਾਢੇ ਤਿੰਨ ਸੌ ਸਾਲ ਹੋ ਗਏ ਨੇ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਉਹਨਾਂ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੀ ਵੈਰਾਗਮਈ ਬਾਣੀ ਆਪ ਜੀ ਨੇ ਸਰਵਣ ਕੀਤੀ, ਤੇ ਉੱਥੇ ਹੀ ਬਾਬਾ ਮਨਮੋਹਨ ਸਿੰਘ ਬਾਰਨ ਵਾਲਿਆਂ ਨੇ ਵੀ ਆਪ ਜੀ ਨੂੰ ਉਹਨਾਂ ਦੇ ਨਾਲ ਭੁਝੰਗੀ ਸਿੰਘਾਂ ਨੇ ਬਹੁਤ ਹੀ ਵੈਰਾਗਮਈ ਜਿਹੜੇ ਸ਼ਬਦ ਗਾਇਨ ਕੀਤੇ ਨੇ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਆਪਾਂ ਇਹ ਵੀ ਸ਼ਬਦ ਜਿਹੜਾ ਗਾਇਨ ਕੀਤਾ, ਜਿੱਥੇ ਬਾਬਾ ਹਰਜੀਤ ਸਿੰਘ ਜੀ ਹੋਰਾਂ ਨੇ ਜਿਹੜਾ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਜਿੱਥੇ ਇਹ ਸ਼ਬਦ ਦੁਆਰਾ ਨਿਹਾਲ ਕੀਤਾ, ਉੱਥੇ ਹੀ ਖੰਡਾ ਖੜਕੂ ਸ਼ਬਦ ਦੇ ਨਾਲ ਵੀ ਆਪ ਜੀ ਨੂੰ ਗੁਰਸਿੱਖ ਸੰਗਤਾਂ ਨੂੰ ਜਿਹੜਾ ਨਿਹਾਲ ਕੀਤਾ। ਆਪਾਂ ਜਿਹੜੇ ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਕਰਵਾ ਰਹੇ ਹਾਂ, ਜਿੱਥੇ ਸਮੁੱਚਾ ਹੀ ਖਾਲਸਾ ਪੰਥ, ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ, ਉੱਥੇ ਹੀ ਜਿਹੜੇ ਭਾਰਤ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੇ ਹੈ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਕਰਵਾਏ ਜਾ ਰਹੇ ਨੇ। ਆਉਣ ਵਾਲੀ ਜਿਹੜੀ ਹੈ ਤੇਈ, ਚੌਵੀ ਤੇ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜੇ ਵਿਸ਼ਾਲ ਪ੍ਰੋਗਰਾਮ ਜਿੱਥੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪ੍ਰੋਗਰਾਮ ਹੋਣੇ ਨੇ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ, ਉੱਥੇ ਹੀ ਗੁਰਦੁਆਰਾ ਗੁਰੂ ਕਾ ਬਾਗ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਜਿੱਥੇ ਬੁੱਢਾ ਦਲ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਆ ਬਹੁਤ ਵੱਡੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਜਿੱਥੇ ਬਹੁਤ ਵੱਡੇ ਪ੍ਰੋਗਰਾਮ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇ ਉੱਥੇ ਹੀ ਇਤਿਹਾਸਕ ਸਥਾਨਾਂ ਦੇ ਵਿੱਚ ਤੇ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਨੇ ਉਹ ਜਿਹੜੇ ਹੈ ਅਨੰਦਪੁਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੀ ਕਰਵਾਏ ਜਾ ਰਹੇ ਨੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਹਜ਼ੂਰ ਸਾਹਿਬ ਉੱਥੋਂ ਦੇ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ, ਜਿੱਥੋਂ ਭਾਈ ਇੰਦਰਜੀਤ ਸਿੰਘ ਜੀ, ਇੰਦਰਪਾਲ ਸਿੰਘ ਜੀ ਰਿੱਕੀ ਜੀ ਆਏ ਨੇ ਹਜ਼ੂਰ ਸਾਹਿਬ ਤੋਂ, ਉੱਥੋਂ ਵੀ ਆ ਕੇ ਤੇ ਸਾਰੇ ਨਾਲ ਮੇਰਾ ਸਾਥ ਦੇ ਰਹੇ ਨੇ ਸਾਰੇ ਪ੍ਰੋਗਰਾਮਾਂ ਦੇ ਵਿੱਚ। ਜਦੋਂ ਕਿਤੇ ਮੈਂ ਪੰਜਾਬ ਤੋਂ ਬਾਹਰ ਜਾਂਦਾ ਤੇ ਸਾਰੇ ਮੇਰੇ ਨਾਲ ਇਹ ਜਿਹੜੇ ਆ ਹਮੇਸ਼ਾ ਨਾਲ ਹੋ ਕੇ ਜਿਹੜੇ ਸਾਰੇ ਪ੍ਰੋਗਰਾਮਾਂ ਦੇ ਉਹ ਤਿਆਰੀ ਕਰਵਾਉਂਦੇ ਨੇ। ਹੁਣ ਵੀ ਸ਼ਤਾਬਦੀ ਦੇ ਵਿੱਚ ਸਾਰੇ ਪ੍ਰੋਗਰਾਮ ਉੱਥੇ ਹੀ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਵੀ ਬਹੁਤ ਵੱਡੇ ਪ੍ਰੋਗਰਾਮ ਕਰਵਾਏ ਗਏ। ਦਿੱਲੀ ਦੇ ਦਿੱਲੀ ਵਿਖੇ ਵੀ ਜਿਹੜੇ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ, ਉਸ ਸਥਾਨ ਤੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵੀ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ। ਲਾਲ ਕਿਲੇ ਦੇ ਸਾਹਮਣੇ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਉੱਥੇ ਜਿੱਥੇ ਬਾਬਾ ਹਰਜੀਤ ਸਿੰਘ ਹੋਰਾਂ ਨੇ ਆਪ ਜੀ ਨੂੰ ਜਿਹੜਾ ਸ਼ਬਦ ਦੇ ਨਾਲ ਬੱਚਿਆਂ ਨੂੰ ਵੀ ਜੋੜਨਾ ਕੀਤਾ, ਬੱਚੇ ਬੱਚੇ ਵੀ ਨਾਲ ਪੜ੍ਹ ਰਹੇ ਸੀ ਤੇ ਬਹੁਤ ਹੀ ਆਨੰਦ ਆ ਰਿਹਾ ਸੀ, ਕਿਉਂਕਿ ਆਪਾਂ ਬੱਚਿਆਂ ਦੇ ਵਾਸਤੇ ਹੀ ਸਭ ਕੁਝ ਕਰ ਰਹੇ ਹਾਂ। ਜੇ ਸਾਡੇ ਬੱਚਿਆਂ ਨੂੰ ਜਿਹੜਾ ਇਤਿਹਾਸ ਦੇ ਨਾਲ ਜੋੜਨ ਵਾਸਤੇ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਕਸ਼ਮੀਰੀ ਪੰਡਤ ਹਿੰਦੂ ਧਰਮ ਦੀ ਰੱਖਿਆ ਵਾਸਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹੀਦੀ ਦਿੱਤੀ, ਤੇ ਜਦੋਂ ਕਸ਼ਮੀਰੀ ਪੰਡਤ ਗੁਰਦੁਆਰਾ ਭੋਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਉਹਨਾਂ ਨੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਫਰਿਆਦ ਕੀਤੀ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡਾ ਜਿਹੜਾ ਹਿੰਦੂ ਧਰਮ ਦੀ ਰੱਖਿਆ ਕਰੋ ਤੇ ਸਾਡੇ ਜਿਹੜੇ ਹੈ ਜਨੇਊ ਤੇ ਸਾਡਾ ਧਰਮ ਜਿਹੜਾ ਬਚਾਇਆ ਜਾਵੇ ਔਰੰਗਜ਼ੇਬ ਤੋਂ। ਤੇ ਔਰੰਗਜ਼ੇਬ ਨੇ ਜਿਹੜੀ ਕਸਮ ਖਾਧੀ ਹੋਈ ਸੀ ਕਿ ਮੈਂ ਜਿਹੜਾ ਇੱਕ ਹੀ ਜਿਹੜਾ ਮਜ਼ਹਬ ਜਿਹੜਾ ਰੱਖਣਾ, ਹਿੰਦੂ ਧਰਮ ਤੇ ਸਿੱਖ ਧਰਮ ਨੂੰ ਜਿਹੜਾ ਖਤਮ ਕਰ ਦੇਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਦੋਵੇਂ ਧਰਮ ਤੇ ਉਹਨਾਂ ਨੇ ਕਿਹਾ ਸੀ ਰਹਿਣਗੇ ਹੀ, ਪਰ ਤੀਸਰਾ ਧਰਮ ਜਿਹੜਾ ਖਾਲਸਾ ਪੰਥ ਹੈ ਤੇ ਸਿੱਖ ਪੰਥ ਜਿਹੜਾ ਸਿੱਖੀ ਆਪਾਂ ਦੇਖਦੇ ਹਾਂ ਜਗ੍ਹਾ ਜਗ੍ਹਾ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਜਿੱਥੇ ਆਪਾਂ ਬਹੁਤ ਹੀ ਜਿੱਥੇ ਗੁਰੂ ਸਾਹਿਬਾਂ ਨੇ ਜਗ੍ਹਾ ਜਗ੍ਹਾ ਬਹੁਤ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਨੇ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਗੁਰੂ ਨਾਨਕ ਸਾਹਿਬ ਜੀ ਜਿਹੜੇ ਹੈ ਮੱਕਾ, ਮਦੀਨਾ ਤੇ ਇਰਾਕ, ਈਰਾਨ ਤੇ ਹੋਰ ਵੀ ਬਹੁਤ ਸਾਰੇ ਜਿੱਥੇ ਆ ਬਾਹਰਲੇ ਕੰਟਰੀਆਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ।
ਤੇ ਉਹਨਾਂ ਨੇ ਜਿਹੜਾ ਕਿਰਤ ਕਰੋ, ਨਾਮ ਜਪੋ ਜਪੋ ਵੰਡ ਛਕੋ, ਤੇ ਉਹਨਾਂ ਨੇ ਜਿਹੜਾ ਸੀ ਆਪਾਂ ਨੂੰ ਇਹ ਨਾਅਰਾ ਦਿੱਤਾ। ਤੇ ਨਾਲ ਹੀ ਉਹਨਾਂ ਨੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਤੇ ਨਾਲ ਹੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ, ਆਪਾਂ ਸਾਰੇ ਇਤਿਹਾਸ ਤੋਂ ਸਾਡੇ ਜਿੱਥੇ ਟੀਚਰ ਸਾਹਿਬਾਨ ਬੱਚਿਆਂ ਨੂੰ ਪੜ੍ਹਾਉਂਦੇ ਨੇ, ਬੱਚਿਆਂ ਦੇ ਮਾਤਾ ਪਿਤਾ ਜਿਹੜੇ ਨੇ ਉਹ ਵੀ ਜ਼ਰੂਰ ਬੱਚਿਆਂ ਨੂੰ ਇਹ ਸਿੱਖਿਆ ਉਹਨਾਂ ਨੂੰ ਜਿਹੜੀ ਹੈ, ਬੱਚੇ ਅੱਜ ਕੱਲ੍ਹ ਨੈੱਟ ਦੇਖਦੇ ਨੇ, ਹਰ ਬੱਚਿਆਂ ਨੂੰ ਪਤਾ ਹੁੰਦਾ, ਪਰ ਫਿਰ ਵੀ ਜਿਹੜੇ ਪੰਥ ਦੇ ਜ਼ਿੰਮੇਵਾਰ ਹੁੰਦੇ ਨੇ ਉਹਨਾਂ ਦਾ ਵੀ ਇੱਕ ਫਰਜ਼ ਹੁੰਦਾ ਕਿ ਸਾਡੇ ਬੱਚੇ ਜਿਹੜੇ ਹੈ ਹੋਣਹਾਰ ਹੋਣ ਤੇ ਉਹਨਾਂ ਨੂੰ ਸਾਰੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਜਹਾਂਗੀਰ ਬਾਦਸ਼ਾਹ ਨੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਗਿਆ ਸੀ ਲਾਹੌਰ ਵਿਖੇ, ਤੇ ਉਹਨਾਂ ਦੀ ਸ਼ਹੀਦੀ ਦੇ ਜਿਹੜੇ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੇ ਬਦਲੇ ਲਏ ਕਿ ਜਿੰਨੀਆਂ ਵੀ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ ਤੇ ਉਹਨਾਂ ਨੇ ਜਿਹੜਾ ਸਾਰੀਆਂ ਹੀ ਜੰਗਾਂ ਫਤਿਹ ਕੀਤੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਵੰਜਾ ਜਿਹੜੇ ਰਾਜੇ ਸੀ ਹਿੰਦੂ ਧਰਮ ਦੇ, ਬਾਈ ਧਾਰ ਦੇ ਰਾਜੇ, ਤੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਗੁਰੂ ਸਾਹਿਬ ਜਿਹੜੇ ਆ ਗਵਾਲੀਅਰ, ਗੁਰੂ ਸਾਹਿਬ ਦੀ ਇੱਕ ਜਿਹੜੀ ਹੈ ਉਹਨਾਂ ਨੇ ਦਿਖਾਉਣਾ ਹੀ ਚੋਜ ਸੀ ਉਹਨਾਂ ਦੇ, ਜਿਹੜੇ ਗਵਾਲੀਅਰ ਜੇਲ੍ਹ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਉੱਥੇ ਉਹਨਾਂ ਨੂੰ ਗ੍ਰਿਫਤਾਰ ਜਦੋਂ ਕੀਤਾ ਗਿਆ ਸੀ, ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨ ਵਾਸਤੇ ਜਿਹੜੇ ਉੱਥੋਂ ਦੇ ਗਵਾਲੀਅਰ ਦੇ ਰਾਜੇ ਨੇ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਗੁਰੂ ਸਾਹਿਬ ਜੀ ਦੀ ਸ਼ਕਤੀ ਦਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨ ਵਾਸਤੇ ਰਾਜੇ ਨੇ ਕਿਹਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਜੀ ਬਾਹਰ ਚਲੇ ਜਾਓ। ਤੇ ਉਦੋਂ ਜਿਹੜਾ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਸੀ ਕਿ ਜਿੰਨੇ ਵੀ ਇਹ ਮੇਰੇ ਨਾਲ ਬਾਈ ਧਾਰ ਦੇ ਰਾਜੇ ਨੇ, ਬਵੰਜਾ ਰਾਜੇ, ਇਹਨਾਂ ਨੂੰ ਵੀ ਜਿਹੜਾ ਰਿਹਾ ਕੀਤਾ ਜਾਵੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਹਨਾਂ ਨੇ ਕਿਹਾ ਸੀ ਜਿੰਨੇ ਤੁਹਾਡਾ ਲੜ ਲੱਗ ਕੇ ਕਲੀਆਂ ਫੜ ਕੇ ਬਾਹਰ ਚਲੇ ਜਾਣਗੇ ਤੇ ਉਹ ਉਹਨਾਂ ਨੂੰ ਤੁਸੀਂ ਨਾਲ ਲਿਜਾ ਸਕਦੇ ਹੋ। ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਵੰਜਾ ਕਲੀਆਂ ਵਾਲਾ ਜਿਹੜਾ ਸੀ ਚੋਲਾ ਬਣਵਾਇਆ ਤੇ ਬਵੰਜਾ ਕਲੀਆਂ ਵਾਲਾ ਚੋਲਾ ਜਿਹੜਾ ਸੀ ਪਾ ਕੇ ਗੁਰੂ ਸਾਹਿਬ ਨੇ ਬਵੰਜਾ ਰਾਜਿਆਂ ਨੂੰ ਬਾਹਰ ਰਿਹਾ ਕਰਵਾ ਕੇ, ਰਿਹਾ ਹੀ ਨਹੀਂ ਸੀ ਕਰਵਾਇਆ, ਉਹਨਾਂ ਦੇ ਰਾਜ ਭਾਗ ਵੀ ਜਿਹੜੇ ਵਾਪਸ ਕਰਵਾਏ ਸੀ। ਤੇ ਉਹਨਾਂ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ, ਤੇਗ ਬਹਾਦਰ ਹਿੰਦ ਦੀ ਚਾਦਰ ਆਪਾਂ ਕਹਿੰਦੇ ਆ, ਉਹਨਾਂ ਨੇ ਦਿੱਲੀ ਜਿਹੜਾ ਚਾਂਦਨੀ ਚੌਂਕ ਹੈ, ਮੇਨ ਜਿਹੜਾ ਦਿੱਲੀ ਦਾ ਗੜ੍ਹ ਹੈ, ਉੱਥੇ ਜਾ ਕੇ ਜਿਹੜੀ ਸੀ ਹਿੰਦੂ ਧਰਮ ਦੀ ਰੱਖਿਆ ਵਾਸਤੇ ਉਹਨਾਂ ਨੇ ਸ਼ਹੀਦੀ ਦਿੱਤੀ। ਤੇ ਜਿੱਥੇ ਰਾਗੀ ਸਿੰਘਾਂ ਨੇ, ਉੱਥੇ ਕਥਾਵਾਚਕਾਂ ਤੋਂ ਵੀ ਆਪਾਂ ਜਿਹੜਾ ਇਤਿਹਾਸ ਰੋਜ਼ ਹੀ ਸੁਣਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਔਰੰਗਜ਼ੇਬ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਜਿਹੜਾ ਗੱਦੀ ਤੇ ਨਹੀਂ ਸੀ ਬਹਿ ਸਕਿਆ, ਉਹ ਔਰੰਗਾਬਾਦ ਜਾ ਕੇ ਹੀ ਉਹਨੇ ਜਿਹੜਾ ਸੀ ਆਪਦੇ ਦਿਨ ਬਤੀਤ ਕੀਤੇ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜ਼ਫਰਨਾਮਾ, ਤੇ ਜਦੋਂ ਜਿਹੜਾ ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਨੂੰ ਜ਼ਫਰਨਾਮਾ ਜਿਹੜਾ ਗੁਰਦੁਆਰਾ ਦੀਨਾ ਕਾਂਗੜ ਜਿਹੜਾ ਬੁੱਢਾ ਦਲ ਦੀ ਛਾਉਣੀ ਹੈ ਇਸ ਵੇਲੇ, ਜ਼ਫਰਨਾਮਾ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੈ ਦੀਨਾ ਕਾਂਗੜ, ਉਸ ਸਥਾਨ ਤੋਂ ਜਿਹੜਾ ਜ਼ਫਰਨਾਮਾ ਲਿਖ ਕੇ ਜਿਹੜਾ ਔਰੰਗਜ਼ੇਬ ਨੂੰ ਭੇਜਿਆ ਸੀ, ਜਿਵੇਂ ਜਿਵੇਂ ਉਹ ਪੜ੍ਹਦਾ ਗਿਆ ਤੇ ਜਿਹੜੀ ਉਹਦੀ ਮੌਤ ਹੋਈ ਤੇ ਜਿਹੜਾ ਸੀ ਔਰੰਗਜ਼ੇਬ ਦੁਬਾਰਾ ਦਿੱਲੀ ਤੇ ਨਾ ਕਦੇ ਉਹ ਦੁਬਾਰਾ ਗੱਦੀ ਤੇ ਬਹਿ ਸਕਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਉੱਨੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਨਾਲ ਹੀ ਜਿਹੜੇ ਪੰਜ ਪਿਆਰੇ ਜਿਹੜੇ ਉਹਨਾਂ ਨੇ ਸਜਾਏ ਤੇ ਆਪਣਾ ਸਰੂਪ ਜਿਹੜਾ ਸੀ ਉਹ ਖਾਲਸੇ ਨੂੰ ਬਖਸ਼ਿਸ਼ ਕੀਤਾ ਸੀ। ਗੁਰੂ ਸਾਹਿਬ ਜੰਗਾਂ ਯੁੱਧਾਂ ਤੋਂ ਹੁੰਦੇ ਹੋਏ ਹਜੂਰ ਸਾਹਿਬ, ਉਹਨਾਂ ਨੇ ਹਜੂਰ ਸਾਹਿਬ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਹੜਾ ਸੀ ਉਹ ਹੁਕਮ ਕੀਤਾ ਸੀ ਆਪਾਂ ਸਾਰੇ ਗੁਰਸਿੱਖਾਂ ਨੂੰ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਆਪਾਂ ਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਜਿਹੜਾ ਖਾਲਸਾ ਪੰਥ ਬੁੱਢਾ ਦਲ ਹੈ, ਬੁੱਢਾ ਦਲ ਕਿਉਂ ਨਾਮ ਰੱਖਿਆ ਸੀ? ਸਾਡੇ ਬੁੱਢਾ ਦਲ ਪਬਲਿਕ ਸਕੂਲ ਦੇ ਜਿਹੜੇ ਬੱਚੇ ਨੇ, ਭਾਵੇਂ ਕੋਈ ਬਹੁਤ ਹੀ ਵਧੀਆ ਪੜ੍ਹ ਰਹੇ ਨੇ ਬੱਚੇ ਸਾਡੇ ਬੁੱਢਾ ਦਲ ਪਬਲਿਕ ਸਕੂਲ ਦੇ ਪੜ੍ਹ ਕੇ ਕੋਈ M M B B S, ਕੋਈ ਜਿਹੜਾ ਪੀ ਸੀ ਐਸ, ਕੋਈ ਪੀ ਪੀ ਐਸ, ਕੋਈ ਜਿਹੜਾ ਇੰਜੀਨੀਅਰ ਬਣ ਰਿਹਾ, ਕੋਈ ਆਈ ਪੀ ਐਸ, ਕੋਈ ਆਈ ਏ ਐਸ ਵੀ ਸਾਡੇ ਬੱਚੇ ਜਿਹੜੇ ਸਿਲੈਕਟ ਹੋ ਰਹੇ ਨੇ। ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਹੈ। ਨਾਸਾ ਤੱਕ ਬੁੱਢਾ ਦਲ ਪਬਲਿਕ ਸਕੂਲ ਨੇ ਜਿਹੜੇ ਝੰਡੇ ਬੁਲੰਦ ਕੀਤੇ ਯੂ ਐਸ ਏ ਦੇ ਵਿੱਚ। ਤੇ ਕੱਲਾ ਬੁੱਢਾ ਦਲ ਜਿਹੜਾ ਜੰਗਾਂ ਯੁੱਧਾਂ ਦੇ ਵਿੱਚ ਹੁਣ ਵੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਤੋਂ ਲੈ ਕੇ ਜਿੰਨੇ ਵੀ ਜੰਗ ਯੁੱਧ ਹੋਏ ਭਾਰਤ ਦੀ ਰਾਖੀ ਵਾਸਤੇ, ਪੰਜਾਬ ਦੀ ਰਾਖੀ ਵਾਸਤੇ, ਉਹ ਸਾਰੇ ਜੰਗ ਯੁੱਧ ਜਿਹੜੇ ਆ ਖਾਲਸਾ ਪੰਥ ਬੁੱਢਾ ਦਲ ਨੇ ਜਿਹੜੇ ਲੜੇ ਤੇ ਫਤਿਹ ਕੀਤੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਸ਼ਹੀਦੀ ਦੇ ਬਦਲੇ ਬੁੱਢਾ ਦਲ ਕਿਉਂ ਨਾਮ ਪਿਆ, ਮੈਂ ਸੰਖੇਪ ਦੇ ਵਿੱਚ, ਲੰਗਰ ਵੀ ਤਿਆਰ ਹੈ, ਸਾਡੇ ਬੱਚਿਆਂ ਨੇ, ਸਟਾਫ ਨੇ, ਸਾਰਿਆਂ ਨੇ ਗੁਰੂ ਦਾ ਲੰਗਰ, ਮੈਂ ਬੇਨਤੀ ਕਰਦਾ ਸਾਰਿਆਂ ਨੇ ਗੁਰੂ ਦਾ ਲੰਗਰ ਜਿਹੜਾ ਉਹ ਛਕ ਕੇ ਜਾਣਾ ਹੈ। ਤੇ ਗੁਰੂ ਦਾ ਲੰਗਰ ਉਧਰਲੇ ਪਾਸੇ ਵੀ, ਤੇ ਜਿਹੜੇ ਬੱਚੇ ਇੱਥੇ ਮਹਾਰਾਜ ਦੇ ਆਪਾਂ ਸਰੂਪ ਜਦੋਂ ਲੈ ਕੇ ਜਾਣੇ ਨੇ ਤੇ ਇੱਥੇ ਹੀ ਪੰਗਤਾਂ ਲਾ ਕੇ ਜਿਹੜੇ ਆ ਉਹ ਆਪ ਜੀ ਨੇ ਗੁਰੂ ਦਾ ਲੰਗਰ ਵੀ ਜ਼ਰੂਰ ਛਕ ਕੇ ਜਾਣਾ ਸਾਰੇ ਸਾਡੇ ਪਿਆਰੇ ਬੱਚਿਆਂ ਨੇ। ਜਿਹੜਾ ਬੁੱਢਾ ਦਲ ਦਾ ਨਾਮ ਕਿਉਂ ਪਿਆ? ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀ ਤੇ ਉਦੋਂ ਮਾਤਾ ਗੰਗਾ ਜੀ ਨੇ ਹੁਕਮ ਕੀਤਾ ਸੀ ਬਾਬਾ ਬੁੱਢਾ ਜੀ ਨੂੰ, ਬਾਬਾ ਬੁੱਢਾ ਜੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਵਾ ਕੇ ਲਿਆਉਣਾ ਤੇ ਭਾਵੇਂ ਤੁਸੀਂ ਜੰਗ ਯੁੱਧ ਕਰਕੇ ਵੀ ਰਿਹਾ ਕਰਾ ਕੇ ਲਿਆਓ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਵਾ ਕੇ ਲਿਆਉਣਾ। ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਜਦੋਂ ਕੈਦ ਸੀ, ਬਾਬਾ ਬੁੱਢਾ ਜੀ ਜਿਹੜੇ ਆ ਤੀਹ ਹਜ਼ਾਰ ਫੌਜ ਲੈ ਕੇ ਸਿੱਖਾਂ ਦੀ ਤੇ ਜਿਹੜੇ ਸ਼ਸਤਰਧਾਰੀ ਸੀ, ਪਹਿਲਾਂ ਦਿੱਲੀ ਦੇ ਵਿੱਚ ਉਹਨਾਂ ਨੇ ਪੜਾਅ ਕੀਤਾ ਜਿੱਥੇ ਤੀਸ ਹਜ਼ਾਰੀ ਇਲਾਕਾ ਵੱਜਦਾ, ਤੀਹ ਹਜ਼ਾਰੀ ਕਚਹਿਰੀਆਂ ਨੇ ਹੁਣ ਉੱਥੇ, ਤੀਹ ਹਜ਼ਾਰੀ ਉਹਦਾ ਉਦੋਂ ਤੋਂ ਹੀ ਨਾਮ ਪਿਆ। ਬਾਬਾ ਬੁੱਢਾ ਜੀ ਜਦੋਂ ਤੀਹ ਹਜ਼ਾਰ ਫੌਜ ਲੈ ਕੇ ਉੱਥੇ ਵਿਸ਼ਰਾਮ ਕੀਤਾ ਸੀ, ਜਦੋਂ ਗਵਾਲੀਅਰ ਪਹੁੰਚੇ ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਬਾਬਾ ਬੁੱਢਾ ਜੀ ਨੂੰ ਪੁੱਛਿਆ, ਬਾਬਾ ਬੁੱਢਾ ਜੀ ਤੁਸੀਂ ਇੰਨੇ ਜਿਹੜੀ ਫੌਜ ਲੈ ਕੇ ਆਏ ਹੋ? ਉਦੋਂ ਬਾਬਾ ਬੁੱਢਾ ਜੀ ਨੇ ਅੱਗੋਂ ਦੱਸਿਆ ਸੀ, ਮਾਤਾ ਗੰਗਾ ਜੀ ਦਾ ਹੁਕਮ ਸੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਵਾ ਕੇ ਲਿਆਉਣਾ, ਭਾਵੇਂ ਜੰਗ ਯੁੱਧ ਵੀ ਕਰਨਾ ਪਿਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਹੁਤ ਹੀ ਖੁਸ਼ ਹੋਏ, ਉਹਨਾਂ ਨੇ ਕਿਹਾ, ਬਾਬਾ ਬੁੱਢਾ ਜੀ ਤੁਸੀਂ ਜਿੱਥੇ ਬ੍ਰਹਮ ਗਿਆਨੀ ਹੋ ਉੱਥੇ ਤੁਸੀਂ ਮਹਾਨ ਯੋਧੇ ਸੂਰਮੇ ਵੀ ਹੋ। ਬਾਬਾ ਬੁੱਢਾ ਜੀ ਉਹ ਮਹਾਨ ਮਹਾਂਪੁਰਖ ਸੀ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਜਿਹੜੇ ਰਾਜ ਤਿਲਕ ਦਿੱਤੇ ਤੇ ਗੁਰਤਾ ਗੱਦੀ ਜਿਹੜੀ ਹੈ ਗੁਰੂ ਸਾਹਿਬਾਨਾਂ ਨੂੰ ਉਹਨਾਂ ਦੇ ਹੱਥੀਂ ਜਿਹੜੀ ਹੈ ਉਹ ਦਿੱਤੀ ਜਾਂਦੀ ਰਹੀ। ਸੋ ਬਾਬਾ ਬੁੱਢਾ ਜੀ ਨੂੰ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਸੀ, ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਉਹ ਪੰਥ ਚੱਲੂਗਾ, ਜਿਹੜਾ ਸਿਰਮੌਰ ਹੋਵੇਗਾ ਤੇ ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਵੇਗਾ, ਉਹਦੇ ਵਿੱਚ ਪਲੇ ਪਲਾਏ ਰਾਗੀ, ਪਲੇ ਪਲਾਏ ਭੁਝੰਗੀ ਤੇ ਵਰ ਸਰਾਪ ਪੂਰੇ ਹੋਣਗੇ। ਉਹ ਬਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਸ੍ਰੀ ਹਜੂਰ ਸਾਹਿਬ ਵਿਖੇ ਪੂਰੇ ਕੀਤੇ। ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਜਿਹੜੇ ਸੀ ਉਹ ਥਾਪੇ, ਤੇ ਜਿਨ੍ਹਾਂ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਨਾਲ ਹੀ ਉਹਨਾਂ ਨੇ ਜਿਹੜਾ ਆਪਣ ਪਉ ਸ੍ਰੀ ਖਾਲਸਾ ਸੌਂਪਾ ਦਵਤਿਆ ਰੂਪ ਸਤਿਗੁਰੂ ਗ੍ਰੰਥਾ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ। ਤੇ ਜਿਹੜਾ ਪੰਥ ਦੀ ਜਥੇਦਾਰੀ ਸੀ ਖਾਲਸਾ ਪੰਥ ਬੁੱਢਾ ਦਲ ਦੀ, ਉਹ ਨਿਸ਼ਾਨ ਨਗਾਰੇ ਬਖਸ਼ ਕੇ ਨਾਲ ਹੀ ਉਹਨਾਂ ਨੇ ਸ਼ਸਤਰ ਬਸਤਰ ਹੁਕਮਨਾਮੇ ਬਖਸ਼ੇ ਤੇ ਹੁਕਮ ਕੀਤਾ ਸੀ, ਜਿਵੇਂ ਮੈਂ ਵਿਚਰਦਾ ਉਵੇਂ ਵਿਚਰਨਾ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ। ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਉਹਨਾਂ ਦੀ ਸ਼ਹੀਦੀ ਦੇ ਬਦਲੇ ਤੇ ਨਾਲ ਹੀ ਜਿਹੜਾ ਖਾਲਸਾ ਰਾਜ ਵੀ ਕਾਇਮ ਕਰਨਾ ਹੈ। ਤੇ ਨਾਲ ਹੀ ਉਹਨਾਂ ਨੇ ਜਿਹੜੇ ਹੈ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹੀਦੀ ਦੇ ਵੀ ਬਦਲੇ ਲੈਣੇ ਨੇ। ਇਹ ਹੁਕਮ ਕਰਕੇ ਪੰਜਾਬ ਵੱਲ ਭੇਜਿਆ ਸੀ। ਤੇ ਪੰਜਾਬ ਦੇ ਵਿੱਚ ਆਉਂਦੇ ਹੋਏ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਕਮਾਨ ਤੇ ਸ੍ਰੀ ਸਾਹਿਬ ਬਖਸ਼ਿਸ਼ ਕਰਕੇ ਉਹਨਾਂ ਨੂੰ ਕਿਹਾ ਸੀ, ਤੁਸੀਂ ਬਾਬਾ ਵਿਨੋਦ ਸਿੰਘ ਜੀ ਇਹਨਾਂ ਪੰਜਾਂ ਸਿੰਘਾਂ ਦੀ ਜਿਹੜੀ ਹੈ ਅਗਵਾਈ ਦੇ ਵਿੱਚ ਚੱਲਣਾ। ਸੋ ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਆ ਕੇ ਜਿੱਥੇ ਪਾਣੀਪਤ, ਸਮਾਣਾ, ਢੰਡੌਰਾ ਤੇ ਫਿਰ ਜਿਹੜਾ ਵਜੀਦ ਖਾਨ ਨੂੰ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਸੋਧ ਕੇ ਸਰਹੰਦ ਜਿਹੜੀ ਫਤਿਹ ਕਰਕੇ ਤੇ ਇੱਥੇ ਜਿਹੜੇ ਸੀ ਉਹ ਫਤਿਹ ਦੇ ਨਿਸ਼ਾਨ ਝੁਲਾਏ ਸੀ। ਅੱਜ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੇ ਇਹ ਸਾਢੇ ਤਿੰਨ ਸੌ ਸਾਲਾ, ਉੱਨੀ ਸੌ ਪਝੱਤਰ ਦੇ ਵਿੱਚ ਤਿੰਨ ਸੌ ਸਾਲਾ ਮਨਾਇਆ ਸੀ ਤੇ ਹੁਣ ਜਿਹੜਾ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਆਪਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਬਹੁਤ ਹੀ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਆਪਾਂ ਮਨਾਉਣੀ ਹੈ। ਸਾਰੇ ਜਿੰਨੇ ਵੀ ਪ੍ਰੋਗਰਾਮ ਚੱਲ ਰਹੇ ਨੇ, ਜਿੱਥੇ ਜਿੱਥੇ ਆਪਾਂ ਦਰਸ਼ਨ ਕਰ ਸਕਦੇ ਹਾਂ, ਤੁਹਾਡੇ ਮਾਤਾ ਪਿਤਾ ਦਰਸ਼ਨ ਕਰ ਸਕਦੇ ਨੇ, ਸਾਰਿਆਂ ਨੂੰ ਇਹ ਲਾਹਾ ਲੈਣਾ ਚਾਹੀਦਾ। ਤੇ ਨਾਲ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਆਪਾਂ ਜਿਹੜਾ ਉਹ ਕਰਜ਼ ਨਹੀਂ ਮੋੜ ਸਕਦੇ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ, ਹਿੰਦੁਸਤਾਨ ਵਾਸਤੇ ਜਿਹੜਾ ਆਪਣੀ ਸ਼ਹੀਦੀ ਦਿੱਤੀ। ਤੇ ਨਾਲ ਹੀ ਜਿਹੜੇ ਵੱਡੇ, ਬਹੁਤ ਹੀ ਵੱਡੇ ਪ੍ਰੋਗਰਾਮ, ਜਿਵੇਂ ਮੈਂ ਦੱਸਿਆ ਤੇਰਾਂ ਤਰੀਕ ਨੂੰ ਪਰਸੋਂ ਜਿਹੜੇ ਇੱਕ ਮਹਾਨ ਸ਼ਹੀਦੀ ਮਾਰਚ, ਜਿਹੜਾ ਮਹਾਨ ਨਗਰ ਕੀਰਤਨ ਖਾਲਸਾ ਪੰਥ ਬੁੱਢਾ ਦਲ ਵੱਲੋਂ ਜਿਹੜੇ ਹੈ ਉਹ ਸ੍ਰੀ ਅਨੰਦਪੁਰ ਅਨੰਦਪੁਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ, ਅਨੰਦਪੁਰ ਸਾਹਿਬ ਤੇ ਦਿੱਲੀ ਤੱਕ ਲੈ ਕੇ ਜਾਣਾ। ਉੱਥੇ ਹੀ ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਵੱਲੋਂ ਸਜਾਇਆ ਜਾਣਾ। ਉੱਥੇ ਹੀ ਜਿਹੜਾ ਤੇਈ ਤੇ ਚੌਵੀ, ਪੱਚੀ ਨਵੰਬਰ ਨੂੰ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉੱਥੇ ਹੀ ਚੌਵੀ ਨਵੰਬਰ ਨੂੰ ਇੱਕ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਲੈ ਕੇ, ਉਹਦੇ ਵਿੱਚ ਪੰਜਾਬ ਸਰਕਾਰ, ਸੀ ਐਮ ਪੰਜਾਬ ਤੇ ਨਾਲ ਸਾਰੇ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਅਗਵਾਈ ਕਰਨੀ ਹੈ।
ਤੇ ਸਾਰੀ ਜਿਹੜੀ ਕੈਬਨਿਟ ਨੇ ਵੀ ਉਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਸਾਰੇ ਸੰਤਾਂ ਮਹਾਂਪੁਰਖਾਂ ਨੇ ਦਰਸ਼ਨ ਦੇਣੇ ਨੇ ਤੇ ਉਹ ਜਿਹੜਾ ਚੌਵੀ ਤਰੀਕ ਨੂੰ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਤੱਕ, ਫਿਰ ਜਿਹੜੇ ਆ ਗੁਰਤਾ ਗੱਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਜਿਹੜੇ ਹੈ ਉਹ ਵੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾ ਰਹੇ ਨੇ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਉਹ ਵੀ ਜਿਹੜੀ ਉਨੱਤੀ ਨਵੰਬਰ ਨੂੰ ਉਨੱਤੀ ਨਵੰਬਰ ਨੂੰ ਇੱਕ ਮਹਾਨ ਜਿਹੜਾ ਉਹ ਨਗਰ ਕੀਰਤਨ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਕੀਰਤਪੁਰ ਸਾਹਿਬ ਉੱਥੋਂ ਜਿਹੜੇ ਆਰੰਭ ਹੋ ਕੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣੇ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਗਈ। ਇਹ ਸਾਰੇ ਪ੍ਰੋਗਰਾਮ ਜਿਹੜੇ ਲਾਈਵ ਵੀ ਹੋਣੇ ਨੇ, ਸਾਰਿਆਂ ਨੇ ਆਪਾਂ ਦਰਸ਼ਨ ਦਿਦਾਰੇ ਕਰਨੇ ਨੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਹੋਏ ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਸਾਹਿਬ ਸਾਰੇ ਬੱਚਿਆਂ ਤੇ, ਸਾਰੇ ਸਟਾਫ ਤੇ ਤੇ ਸਾਰੀ ਮੈਨੇਜਮੈਂਟ ਤੇ ਆਪਣਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ। ਗੁਰੂ ਸਾਹਿਬ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ ਕੇ ਸਾਰੇ ਜਿਹੜਾ ਬੁੱਢਾ ਦਲ ਪਬਲਿਕ ਸਕੂਲ ਹੋਰ ਵੀ ਤਰੱਕੀਆਂ ਕਰੇ, ਚੜ੍ਹਦੀ ਕਲਾ ਦੇ ਵਿੱਚ ਰਵੇ। ਸਾਰਿਆਂ ਨੂੰ ਫੇਰ ਬੇਨਤੀ ਹੈ, ਜਿਨ੍ਹਾਂ ਗੁਰ ਬੱਚਿਆਂ ਨੇ ਜਾਂ ਗੁਰ ਸਾਡੇ ਸਟਾਫ ਨੇ ਜੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ। ਮੈਂ ਦੇਖ ਰਿਹਾ ਸੀ ਇੱਕ ਟੀਚਰ ਇੱਥੇ ਘੁੰਮ ਰਹੀ ਹੈ, ਉਹਨੇ ਪਹਿਲਾਂ ਅੰਮ੍ਰਿਤ ਨਹੀਂ ਸੀ ਛਕਿਆ ਹੋਇਆ, ਅੱਜ ਉਹਨੇ ਕਿਰਪਾਨ ਪਾਈ ਹੋਈ ਹੈ। ਗੁਰੂ ਸਾਹਿਬ ਦੀ ਕਿਰਪਾ, ਸਾਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੀਦਾ ਹੈ। ਬੱਚੇ ਵੀ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕਣ। ਸਾਹਿਬਜ਼ਾਦੇ ਜਿਨ੍ਹਾਂ ਨੇ ਸੂਬੇ ਸਰਹੰਦ ਨੂੰ ਜਿਹੜੀ ਹੈ ਜੁੱਤੀ ਦੀ ਨੋਕ ਦਿਖਾਈ ਸੀ ਤੇ ਉਹਨਾਂ ਨੇ ਈਨ ਨਹੀਂ ਸੀ ਮੰਨੀ, ਸੱਤ ਸਾਲ ਦੇ ਤੇ ਨੌ ਸਾਲ ਦੇ ਜਿਹੜੇ ਉਹ ਬੱਚੇ ਸੀ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ, ਆਪਾਂ ਉਹਨਾਂ ਦੇ ਵਾਰਸਾਂ ਤੇ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਉਹ ਮਹਾਰਾਜ ਦੇ ਬਚਨ ਵੀ ਆਪਾਂ ਜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ, ਉਹ ਬਚਨ ਵੀ ਤਾਂ ਹੀ ਪੂਰੇ ਹੁੰਦੇ ਨੇ। ਸਵਾ ਲੱਖ ਸੇ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਗੋਬਿੰਦ ਸਿੰਘ ਜੀ ਇੰਨੀ ਸ਼ਕਤੀ ਆ ਜਾਂਦੀ ਹੈ ਜਦੋਂ ਅੰਮ੍ਰਿਤ ਛਕ ਲੈਂਦੇ ਆਪਾਂ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੁੰਦੀ ਹੈ। ਇੰਨਾ ਕੁਛ ਕਹਿੰਦਾ ਹੋਇਆ ਸਾਰੇ ਬੱਚਿਆਂ ਨੇ ਸਭ ਨੇ ਲੰਗਰ ਛਕ ਕੇ ਜਾਣਾ। ਇੰਨਾ ਕੁਛ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਬਾਬਾ ਹਰਜੀਤ ਸਿੰਘ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਰਿੱਕੀ ਜੀ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਵਿਦੇਸ਼ਾਂ ਦੇ ਵਿੱਚ ਮੇਰੇ ਨਾਲ ਇਹੀ ਹੁੰਦੇ ਨੇ। ਗੁਰੂ ਸਾਹਿਬ ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ, ਛਈ ਮਈ ਮਾਰ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਜਿਹੜਾ ਗੁਰੂ ਸਾਹਿਬ ਨੇ ਆਪਾਂ ਨੂੰ ਬਚਨ ਕੀਤੇ ਸੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਉਹ ਜਿਹੜੇ ਬਚਨ ਵੀ ਗੁਰੂ ਸਾਹਿਬ ਦੇ ਪੂਰੇ ਹੋਣੇ ਨੇ। ਮਹਾਰਾਜ ਨੇ ਦਸਮ ਬਾਣੀ 'ਚ ਲਿਖਿਆ ਹੋਇਆ, ਚੀਨ ਮਚੀਨ ਸ਼ੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ। ਛਿਆਨਵੇਂ ਕਰੋੜ ਖਾਲਸਾ ਜਿਹੜਾ, ਛਿਆਨਵੇਂ ਕਰੋੜ ਖਾਲਸਾ ਹੋਣਾ ਤੇ ਉਹਦੀ ਜਿਹੜੀ ਰਸਤ ਬਸਤ ਹੈ, ਉਹਦਾ ਮਾਮਲਾ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਾਲ ਠੀਕਰੀ ਗੁਰਦੁਆਰਾ ਹਜੂਰ ਸਾਹਿਬ ਉੱਥੇ ਪਹਿਲਾਂ ਹੀ ਜਮ੍ਹਾਂ ਕੀਤਾ ਹੋਇਆ। ਜਿਹੜਾ ਵੀ ਬੁੱਢਾ ਦਲ ਦਾ ਜਥੇਦਾਰ ਹੋਣਾ, ਉਹ ਛਿਆਨਵੇਂ ਕਰੋੜ ਖਾਲਸੇ ਦਾ ਜਥੇਦਾਰ ਹੋਣਾ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੋਣੀ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਬਾਬਾ ਹਰਜੀਤ ਸਿੰਘ ਜੀ, ਹੁਣ ਤੁਸੀਂ ਖੜਕਾਓ ਖੰਡਾ। ਆਨੰਦ ਸਾਹਿਬ ਦੇ ਪਾਠ ਤੇ ਨਾਲ ਹੀ ਜਿਹੜਾ ਅਰਦਾਸ ਹੋਣੀ, ਮੁੱਖ ਵਾਕ ਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ, ਫਿਰ ਲੰਗਰ ਛਕ ਕੇ ਸਾਰਿਆਂ ਨੇ ਫਿਰ ਆਪਾਂ ਵਿਦਾਇਗੀ ਲੈਣੀ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਇਓ ਜਗਤ ਕੋ ਸੋਕ।